ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰ ਦੇ ਵਿੱਚ, ਆਪਣੀ ਫੈਮਲੀਆਂ ਦੇ ਵਿੱਚ ਕੰਮਕਾਰ ਕਰਦੇ ਹੋਵੋਗੇ ਜੀ ਵਧੀਆ। ਰੱਬ ਕਿਰਪਾ ਕਰੇ ਸਭ ਤੇ ਜੀ। ਅੱਜ ਆਪਾਂ ਨੇ ਵੀ ਧਰ ਲਿਆ ਜੀ ਸਾਗ। ਆਪਾਂ ਸਾਗ ਲੱਗੇ ਜੀ ਬਣਾਉਣ ਅੱਜ। ਕਾਫੀ ਦਿਨ ਹੋ ਗਏ ਜੀ, ਸਬਜ਼ੀਆਂ ਸੁਬਜ਼ੀਆਂ ਖਾ ਕੇ ਅੱਕ ਗਏ ਸੀ ਆਪਾਂ। ਅੱਜ ਲੱਗੇ, ਮੈਂ ਕਿਹਾ ਚਲੋ ਸਾਗ ਬਣਾ ਲੈਂਦੇ ਹਾਂ। ਸਾਗ ਸਭ ਦਾ ਉਹ ਹੁੰਦਾ, ਫੇਵਰਟ ਹੁੰਦਾ ਜੀ। ਤੇ ਆਪਾਂ ਚੁੱਲ੍ਹੇ ਤੇ ਬਣਾਉਣ ਲੱਗੇ ਹਾਂ ਸਾਗ, ਚੁੱਲ੍ਹੇ ਤੇ ਵਧੀਆ ਬਣ ਜਾਂਦਾ ਜੀ। ਮੈਂ ਜੀ ਦਾਤੀ ਨਾਲ ਲੱਗੀ ਹੋਈ ਸੀ, ਮੈਨੂੰ ਦਾਤੀ ਦੇ ਨਾਲ ਚੀਰਨਾ ਜ਼ਿਆਦਾ ਪਸੰਦ ਹੈ ਜੀ ਸਾਗ। ਜਾਣਾ ਨਹੀਂ ਹਰਸ਼ ਤੁਸੀਂ ਅੱਜ ਨਾਨਕੇ ਨੂੰ?
ਨਾ।
ਕਾਹਤੇ?
ਪਤਾ ਨਹੀਂ।
ਆਹੋ। ਕਦ ਖੁੱਲਣੇ ਸਕੂਲ ਫਿਰ?
ਪਤਾ ਨਹੀਂ, 7 ਨੂੰ ਜਾਣਾ, ਪਤਾ ਨਹੀਂ 8 ਨੂੰ ਜਾਣਾ।
ਅੱਛਾ। ਹਵਾ ਵੀ ਚੱਲ ਪਈ ਜੀ ਅੱਜ ਤਾਂ, ਧੁੱਪ ਨਿਕਲੀ ਵੀ ਹੈ ਵੈਸੇ। ਧੁੱਪ ਹੈਗੀ, 2 ਦਿਨ ਹੋ ਗਏ ਵਧੀਆ ਧੁੱਪ ਨਿਕਲਦੀ ਹੈ ਜੀ। ਹਰਸ਼ ਨੂੰ ਵੀ ਪਸੰਦ ਆ ਨਾ ਹਰਸ਼ ਸਾਗ? ਸਾਗ ਪਸੰਦ ਨਹੀਂ ਤੈਨੂੰ?
ਥੋੜਾ ਬਹੁਤ ਪਸੰਦ ਹੈ ਬਸ।
ਥੋੜਾ ਥੋੜਾ ਪਸੰਦ ਹੈ ਜੀ ਹਰਸ਼ ਨੂੰ ਸਾਗ। ਆਪਾਂ ਜੀ 2 ਦਿਨ ਹੋ ਗਏ ਜੀ ਵੀਡੀਓ ਆਪਾਂ ਪਾਈ ਨਹੀਂ, ਅਪਲੋਡ ਨਹੀਂ ਕੀਤੀ। ਥੋੜਾ ਜਿਹਾ ਜੀ ਕਿਤੇ ਗਏ ਹੋਏ ਸੀਗੇ ਜੀ ਆਪਾਂ, ਕਿਤੇ ਰਿਸ਼ਤੇਦਾਰੀ ਵਿੱਚ ਗਏ ਸੀਗੇ, ਤਾਂ ਕਰਕੇ ਪਾ ਨਹੀਂ ਹੋਈ ਜੀ ਵੀਡੀਓ। ਮੈਂ ਕਿਹਾ ਚਲੋ ਜੀ ਸਾਗ ਦੀ ਵੀਡੀਓ ਬਣਾ ਕੇ ਪਾਉਂਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਜੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹੌਸਲਾ ਜਿਹਾ ਹੋ ਜਾਂਦਾ ਜੀ ਜਦੋਂ ਵਿਊ ਆਉਂਦੇ ਜੀ, ਥੋੜਾ ਜਿਹਾ ਵਧੀਆ ਲੱਗਦਾ ਜੀ ਜਦੋਂ ਕੋਈ ਦੇਖਦਾ ਜੀ ਵੀਡੀਓ ਨੂੰ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਨਾਲ ਬਣਾਵਾਂਗੇ ਜੀ ਆਪਾਂ ਅੱਜ ਮੱਕੀ ਦੀ ਰੋਟੀ ਲੱਸੀ ਦੇ ਨਾਲ। ਕਿਹਦਾ ਕਿਹਦਾ, ਸਭ ਦਾ ਫੇਵਰਟ ਹੋਣਾ ਜੀ ਸਾਗ ਤਾਂ। ਜਿਹਦਾ ਜਿਹਦਾ ਫੇਵਰਟ ਹੈ ਜੀ, ਕਮੈਂਟਾਂ 'ਚ ਦੱਸਿਓ ਜੀ। ਸਾਗ, ਮੱਖਣ, ਲੱਸੀ, ਮੱਕੀ ਦੀ ਰੋਟੀ ਸਭ ਦੀ ਫੇਵਰਟ ਹੁੰਦੀ। ਸਾਗ ਥੋੜਾ ਥੋੜਾ ਕਰਕੇ ਪਾਉਂਦੇ ਰਹਾਂਗੇ ਜੀ ਵਿੱਚ, ਕਿ ਰਿੱਝਦਾ ਰਹੇ।
ਅਰਸ਼, ਆਪਣਾ ਪਤੀਲਾ ਵੀ ਦਿਖਾ ਦੇ, ਵਿੱਚ ਤੋਂ ਸਾਗ ਪੈ ਗਿਆ। ਹਵਾ ਚੱਲਦੀ ਵੀ ਵਾਧੂ। nimrat ਕਿੱਥੇ ਆਈ ਨਹੀਂ nimrat?
ਉੱਧਰ ਬੈਠੀ।
ਕਿੱਥੇ ਜਾਣਾ ਤੈਂ? ਕਿੱਥੇ ਜਾਣਾ? ਪਿੱਛੇ ਨੂੰ ਹੋ ਜਾ ਪੁੱਤ। ਕਿਆ ਕਰਨਾ? ਹਾਂ, ਉਧਰ ਜਾਣਾ ਹੈ? ਨਹੀਂ ਪੁੱਤ, ਉਧਰ ਹਜੇ ਥੋੜੀ ਜਾਣਾ ਹੈ। ਅੱਜ ਸਾਗ ਬਣਾਉਣਾ ਆਪਾਂ ਨੇ। ਓਹੋ, ਪਿੱਛੇ ਨੂੰ ਹੋ ਜਾ ਪੁੱਤ, ਪਿੱਛੇ ਨੂੰ ਹੋ ਜਾ, ਪਿੱਛੇ ਪਿੱਛੇ ਪਿੱਛੇ। ਰੋਈਦਾ ਨਹੀਂ ਹੁੰਦਾ ਪੁੱਤ। ਤੂੰ ਖੇਲਦਾ ਨਹੀਂ ਚੱਜ ਨਾਲ, ਫਿਰ ਤਾਂ ਕਰਦਾ ਤੂੰ, ਹਨਾ? ਜਾਂ ਫੱਟਾ ਚੱਕ ਲਿਆ ਆਪਣਾ ਅੰਦਰ ਤੇ ਫੱਟਾ ਲਿਆ ਕੇ ਬਹਿ ਜਾ, ਪੇਟੀ ਕੋਲ ਪਿਆ ਏ। ਆ ਜਾ ਉਰੀ, ਆ ਜਾ ਹੁਣ। ਨਹੀਂ ਨਹੀਂ ਨਹੀਂ, ਜਾਣਾ ਕਿਤੇ ਨੂੰ ਵੀ ਨਹੀਂ ਹੈਗਾ। ਹੁਣ ਛੇੜੀ ਨਾ ਕੁਛ, ਛੇੜਨਾ ਨਹੀਂ ਪੁੱਤ ਕੁਛ ਵੀ। ਉਹ ਡੱਬੀ, ਡੱਬੀ ਤਾਂ ਕੀ ਕਰਨੀ ਹੈ? ਹੈ? ਨਹੀਂ ਨਾ, ਨਹੀਂ ਨਹੀਂ ਨਹੀਂ। ਲੈ ਬੰਦੇ ਦੇ ਡੱਬੀ ਕਾਹਤੇ ਨਹੀਂ ਦੇ ਦੇ। ਓਏ ਹਟ ਜਾ ਤੂੰ, ਹਾਸ ਨਾ ਆਕਣਾ। ਆ ਜਾ ਉਰੇ, ਆ ਜਾ ਕੁੜੀ। nimrat, ਡੱਬੀ ਫੜਾ ਦੇ ਪੁੱਤ ਮੈਨੂੰ, ਡੱਬੀ ਫੜਾ ਦੇ ਛੇਤੀ, ਆ ਜਾ।
ਲੁੱਕ ਗਈ।
ਆ ਜਾ, ਆ ਜਾ, ਆ ਜਾ। ਲੂਕ ਨਾ ਇੱਧਰ, ਲੂਕ ਨਾ ਲੂਕ। ਕਿੱਥੇ ਵੜ ਗਈ ਜਾ ਕੇ? ਕਿਆ ਕਰਦੀ ਆ nimrat?
nimrat ਦੇ ਹਸਨ ਖੜ।
ਆਏ ਹਾਏ ਹਾਏ ਹਾਏ। ਓਏ, ਕਿਆ ਕਰਦਾ ਏ? ਅੱਗ ਬਾਲਦਾ ਏ ਬਾਈ। nimrat ਨੇ ਅੱਗ ਬਾਲਤੀ ਸਾਰੀ, ਉਹ ਬਾਲਤੀ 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 ਬਾਲਤੀ। ਹਾਂ, ਨਾ, ਨੋ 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 ਨੋ। ਚੀਚੀ ਚੀਚੀ ਹਾਈ। ਚੱਲ ਪੁੱਤ, ਹੁਣ ਕਰ ਲੈਂਦੇ ਕੰਮ ਮਾੜਾ ਜਿਹਾ। ਹੈ ਨਾ ਬਣਾ ਲਾੜੀਏ। ਤਾਈ ਸਾਡੀ ਦੀ ਵੀਡੀਓ ਨੂੰ ਮੰਨਦੀ ਨਹੀਂ, ਕਹਿੰਦੀ ਮੇਰੀ ਵੀਡੀਓ ਨਾ ਬਣਾਈ। ਹਾਂ, ਰੋਟੀ ਖਾ ਲਈ ਬਾਈ। ਮੱਕੀ ਦੀ ਰੋਟੀ ਸ਼ਾਮ ਨੂੰ ਚੱਲੂਗੀ, ਫਿਰ ਖਾ ਲਈ।
ਕੁਛ ਨਹੀਂ ਹੁੰਦਾ ਮੇਰਾ।
ਹਾਂ, ਚੁੱਲ੍ਹਾ ਨਹੀਂ ਆਉਂਦਾ ਅੱਜ ਤਾਂ ਤਾਈ ਨੂੰ।
ਮੈਂ ਉੱਪਰ ਪਾ ਕੇ ਕਰ ਦੇਣੀ ਚੁੱਪ।
ਆ ਛਿੱਟੇ ਪੈ ਜਾਂਦੇ ਫਿਰ।
ਅੱਗ ਬਾਲਦੀ ਆ ਨਾ ਮੈਂ, ਅੱਗ ਨਹੀਂ।
ਹੈਲੋ ਗਾਇਸ, ਆ ਦੇਖੋ ਸਾਡੀ ਭੂਆ ਬੈਠੇ ਬਰੋਲੀ ਵਾਲੇ ਦੁਸਾਰਨੀ ਵਾਲੇ।
ਸਾਰਨੇ ਵਾਲੇ ਤੇ ਭੂਆ ਜੀ ਪਹੁੰਚ ਗਈ ਜੀ।
ਹਾਂ, ਦੇਖਾਂ।
ਦਾ ਘੋਟਣਾ, ਲੜਾਈ ਪੈ ਗਈ ਜੀ ਘੋਟਣੇ ਪਿੱਛੇ।
ਦਫੜਾਏ।
ਕੁੜੀਆਂ ਕਹਿੰਦੀ ਮੈਂ ਘੋਟਣਾ ਸਾਗ, ਇਹ ਕਹਿੰਦੀ ਮੈਂ ਘੋਟਣਾ।
ਹਾਏ।
ਹਾਏ ਬੂਆ, ਤੂੰ ਵੀ ਸਤਿ ਸ੍ਰੀ ਅਕਾਲ ਕਰਦੇ। ਹਾਏ।
ਸਤਿ ਸ੍ਰੀ ਅਕਾਲ ਬਾਏ।
ਹਾਏ, ਸਤਿ ਸ੍ਰੀ ਅਕਾਲ ਬਾਏ।
ਵੀ ਕਰਤੀ ਬੜੀ ਜਲਦੀ।
ਦੇਖ ਤਾਂ ਅੱਕੀ ਕੋੜ।
ਹਵਾ ਲੱਗ ਗਈ ਚੱਲਣ।
ਗੋਲੀਆਂ ਪਾ ਦੀਆਂ।
ਅਸੀਂ ਕਿਹਾ ਜੀ ਛੇਤੀ ਛੇਤੀ ਘੋਟ ਲਈ ਸਾਗ।
ਇਹ ਭਾਈ ਮੈਨੂੰ ਤਾਂ ਬਹੁਤ ਡਰ ਲੱਗਦਾ ਮੀਂਹ ਦਾ ਭਾਈ। ਇੱਕ ਦਾ ਇੱਕ ਦਿਨ ਪਹਿਲਾਂ ਹੁੰਦੀ ਤੇ ਜਦ ਪਤਾ ਨਹੀਂ ਮੈਨੂੰ ਮੀਂਹ ਪੈਂਦੇ ਮੈਂ ਕੌਣ ਛੱਡ ਗਿਆ ਤਾਂ।
ਹਾਂ।
ਨਹੀਂ।
ਹਾਂ, ਮੀਂਹ ਨਾਲੇ ਜ਼ਿਆਦਾ ਉਹ ਹੋਇਆ ਏ। ਉਸ ਜਿਹੜੀ ਜ਼ਿਆਦਾ ਉਹਦੀ ਠੰਡ ਜੀ ਹੋਈ ਵੀ, ਉਹ ਵੀ ਥੋੜੀ ਜਿਹੀ ਨਾਲ ਦਬ ਗਈ।
ਪਾ ਦੋ ਭਾਬੀ।
ਲੈ ਮੈਂ ਘੋਟ ਦਿੰਦੀ ਬੁੱਗੇ।
ਨਹੀਂ ਨਹੀਂ। ਭਾਬੀ, ਭਾਬੀ ਜੀ, ਮੈਂ ਵੀ ਹੈ।
ਹੈਂ?
ਮੈਂ ਵੀ ਘਟਣਾ।
ਹਾਂ, ਲੈ ਘੋਟਦੀ ਆ। ਇਹ ਤੂੰ ਮੈਨੂੰ ਛਿੱਟੇ ਤੋਂ ਛਿੱਟੇ ਪਾਈ ਜਾਂਦੀ ਆ।
ਭਾਬੀ, ਅੱਜ ਤੁਹਾਡੇ ਕਰਕੇ ਜਾਊ ਕਿੰਨੇ ਆ ਤੁਹਾਨੂੰ ਇਹ।
ਜੱਸੀ ਤੋਂ ਆਈ।
ਕਾਹਦੀ ਅੱਖ ਦੀ?
70 ਸੈਕਟਰ ਨੂੰ।
ਅੱਛਾ, ਉੱਥੇ ਜਾ ਕੇ ਲੈ ਕੇ ਆਈ ਤੀ।
ਮੈਂ ਹੋਰ ਮੇਰੇ ਰੁਪਈਆ ਖਰਚ ਹੋ ਗਿਆ ਬਾਜੀ, 1500 1500 ਲੱਗ ਗਿਆ।
ਰੋਕ ਵੀਡੀਓ ਹਲੇ।
ਅੱਛਾ।
ਇਹ ਹੈ ਬਰੋਲੀ ਵਾਲਿਆਂ ਦਾ ਸਾਗ, ਦੇਖੋ।
ਮਗਰੋਂ ਵੀ ਹੋਣੇ ਹਿਸਾਬ ਦੀ ਕੋਈ।
ਸਾਗ ਘੋਟ ਲਈਏ ਜੀ ਆਪਾਂ ਬੈਠੇ ਬੈਠੇ। ਹੋਰ ਬੂਆ, ਕੰਮ ਵਧੀਆ ਚੱਲੀ ਜਾਂਦਾ?
ਬਸ ਹੁਣ ਤੋਂ ਵਿਆਹ ਵੀ।
ਚਾਚੇ ਦਾ ਕਿਹਦਾ ਵਿਆਹ ਗਿਆ?
ਇੱਕ ਤਾਂ ਉਹਨਾਂ ਦਾ ਹੈ ਬਾਗ ਘੁਮਾਰਾਂ ਦਾ ਹੈ, ਬਾਹਰ ਆਏ ਅੰਮ੍ਰਿਤਸਰ ਦੀ ਦੁਕਾਨ ਕਰੀ ਵੀ ਉਹਨਾਂ ਨੇ।
ਅੱਛਾ ਅੱਛਾ।
ਗੱਗੀ ਤਾਂ ਜਾਣਦਾ ਹੈ।
ਅੱਛਾ।
ਇੱਕ ਜੱਟਾਂ ਦਾ ਹੈ।
ਅੱਛਾ ਅੱਛਾ, ਚੱਲ ਵਧੀਆ।
ਹੈਗਾ ਹਾਲ ਤਾਂ ਮਹੀਨਾ 15 20 22 ਦਿਨ, 22 ਦਿਨ ਹੈਗੇ।
ਅੱਛਾ ਅੱਛਾ।
ਹਾਂ।
ਫਿਰ ਵਿਆਹ ਖਾਣੇ ਹੋਣਾ।
ਕਾਲੇ ਦੇ ਕਾਲੇ ਕਾਟ ਦੋ ਕਈ ਤੋਂ ਤੇ ਮੈਂ ਜਾਣੀ ਪਿੰਡ ਦੇ ਇੱਥੇ।
ਹਾਂ।
ਬਸ।
ਨਹੀਂ ਅਜੇ। ਸਾਗ ਤਾਂ ਘੋਟ ਘੋਟ ਕੇ ਹੀ ਬਣਦਾ ਹੈ, ਸਾਰੇ ਛੱਡਣ ਨਹੀਂ ਦਿੰਦੀ।
ਸਾਗ ਤਾਂ
ਘੋਟਣਾ।
ਭਾਬੀ ਨੇ ਗੋਲੀਆਂ ਪਾਣੀਆਂ ਆਟੇ 'ਚ।
ਫਿਰ ਮੈਂ ਇਹਦੇ ਕੋਲੇ ਪਾਉਣੇ।
ਇਹ ਸਾਗ ਹੈ ਜੱਸੀ, ਸਾਗ ਤਾਂ ਸਾਰਾ ਬਣਾਈ ਜਿਹੜਾ ਜਾਤੀ ਸਾਗ ਤਾਂ ਮੈਨੂੰ ਉਹਨਾਂ ਕੋਲ ਤੇ ਨਹੀਂ।
ਹਾਂ। ਮੈਂ ਵੀ ਤਾਂ ਇਹਨੂੰ ਅੱਗ ਬਾਲੀ ਜਾਣੀ, ਮੈਂ ਨਹੀਂ ਬੁਝਣ ਦਿੰਦੀ ਅੱਗ ਜਮਾਂ ਹੀ। ਲੈ ਕੁੜੀਏ, ਛੱਡ ਮਾੜਾ ਜਿਹਾ।
ਇੱਕਣਾ
ਨਾ ਉਹ ਹੋ ਜਾਣਾ।
ਇਹ ਹੈ ਪੰਜਾਬੀਆਂ ਦਾ ਸਾਗ।
ਪਿੱਛੇ ਹੋ ਜਾ, ਫੇਰ ਨਾ ਕਹਿ ਦੀ ਛਿੱਟਾ ਪੈ ਗਿਆ।
ਗੱਠਾ ਪੈ
ਹਾਂ।
ਹਾਂ, ਗੱਗੀ ਲੈ ਆਇਆ।
ਇਹ ਲੈ ਕੇ ਆਏ ਤੇ ਕੱਲ ਮੈਂ ਤੜਾ ਦੇਵਾਂ। ਹਾਂ, ਮੈਨੂੰ ਐ ਤਾਂ ਮੈਂ ਕਿਹਾ ਕਿਤੇ ਫੇਰ ਨਾ ਜੇ ਧੁੰਦ ਧੰਦ ਹੋ ਜਾਵੇ, ਫਿਰ ਸਵੇਰੀਆਂ ਨਹੀਂ ਉਹ ਹੁੰਦਾ ਹੈਗਾ। ਖੜ ਜਾ ਬੁੱਗੇ।
ਫਿਰ ਘੋਟ ਲਈ ਕੁਛ ਨਹੀਂ, ਫਿਰ ਇਹ 'ਚ ਗੱਠਾ ਪੈ ਜਾਂਦਾ।
ਸਾਡੀ ਸ਼ਕਤੀਸ਼ਾਲੀ ਭਾਬੀ।
ਸ਼ਕਤੀਸ਼ਾਲੀ, ਸ਼ਕਤੀਮਾਨ। ਪੈਣ ਲੱਗ ਗਏ। ਆਰੇ ਉੱਪਰ ਇਹਦੇ ਨਾ ਬਹੁਤਾ ਉੱਚਾ ਨਹੀਂ ਹੈਗਾ ਚੁੱਲ੍ਹਾ, ਉੱਪਰ ਇਹ ਬਹੁਤ ਸੋਹਣਾ ਘੋਟ ਹੋ ਜਾਂਦਾ ਹੈ। ਤੇ ਮੱਕੀ ਦੀ ਰੋਟੀ ਕਿਹਨੇ ਕਿਹਨੇ ਖਾਣੀ ਹੈ ਫਿਰ ਅੱਜ?
ਭਾਈ ਨਹੀਂ ਖਾਣੀ।
ਅਸੀਂ ਤਾਂ ਕਣਕ ਦੀ ਖਾਂਦੇ ਬਾਈ।
ਬੂਆ ਨੇ।
ਮੈਂ ਖਾਊਂਗੀ ਭਾਬੀ।
ਕਣਕ ਦੀ।
ਮੈਂ ਖਾਊਂਗੀ।
ਇੱਕ ਬੰਦੇ ਨੇ ਖਾਣੀ ਮੱਕੀ ਦੀ ਰੋਟੀ।
ਅੱਜ ਮੇਰੀ ਰੋਟੀ ਇੱਧਰ।
ਬਾਕੀ ਸਾਰੇ ਕਣਕ ਵਾਲੇ। ਹਾਂ।
ਆ ਦੇਖੋ ਮੇਰੀ ਝੱਲੀ ਜੀ ਭੈਣ ਕਦੀ ਲੱਗੀ ਹੋਈ ਹੈ ਮੇਰੇ ਪਿੱਛੇ ਲੜਨ, ਸਾਗ ਘੋਟਣ ਪਿੱਛੇ।
ਹਾਂ। ਸਾਗ ਘੋਟਣ ਦਾ ਬੜਾ ਸ਼ੌਂਕ ਹੈ।
ਕਹਿੰਦੀ ਕਿ ਮੈਂ ਸਾਗ ਘੋਟਣਾ। ਇਹ ਸਾਡੇ ਘਰ ਮਸ਼ੀਨ ਹੈ ਇਹ।
ਸਾਗ ਘੋਟਣਾ ਤਾਂ। ਹਾਂ, ਤੇਰੀ ਖਾਸੀਅਤ ਦੱਸ ਰਹੀ ਹੈ ਵੀ ਵਧੀਆ ਸਾਗ ਘੋਟ ਲੈਂਦੀ ਆ। ਕੰਮ ਕਾਰ ਕਰਦੀਆਂ ਕੁੜੀਆਂ। ਅੱਗ ਫਿਰ ਤੇਰੇ ਪੇ ਛਿੱਟੇ ਪੈਣੇ ਪੁੱਤ, ਮੈਂ ਤਾਂ ਨਹੀਂ ਬਾਲ ਰਹੀ। ਇਹਦੇ ਕਰਕੇ ਤਾਂ ਧੂੰਆਂ ਆਉਂਦਾ ਇਹ।
ਘੋਟ ਹੁਣ।
ਰੁਕ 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 ਰੁਕ।
ਅੱਜ ਤਾਂ ਇਹ ਨਾ ਵਧੀਆ ਘੋਟੂਗੀਆਂ ਸਾਗ, ਦੋਹੇ ਤਿੰਨੇ ਜਣੀਆਂ ਲੱਗੀਆਂ ਨਣਦ ਭਰਜਾਈ।
ਸਰਦੀਆਂ ਚ ਇਹ ਜੀ ਰੁੱਤ ਚ ਸਾਗ ਗਰਮਾ ਗਰਮ, ਵਾਓ।
ਨਾਲ ਸਰਸੋਂ, ਮੱਕੀ ਦੀ ਰੋਟੀ, ਸਰਸੋਂ ਦਾ ਸਾਗ।
ਵਿੱਚ ਮੱਖਣੀ ਪਾ ਕੇ।
ਹਾਂ। ਲੱਗ ਗਿਆ ਹੁਣ ਪਤਾ ਲੈ ਹੋ ਗਿਆ।
ਪਹਿਲਾਂ ਤਾਂ ਦੇਖਣੇ ਨੂੰ ਉਹ ਪਤਾ ਨਹੀਂ ਹੋ ਰਹੀ ਲੱਗਿਆ।
ਫੜ ਲੈ ਹੁਣ। ਪਹਿਲਾਂ ਕੱਚਾ ਜਿਹਾ ਲੱਗਦਾ ਤਾਂ ਦੇਖਣ ਨੂੰ।
ਨਾ, ਕੱਚਾ ਨਹੀਂ ਤਾਂ ਉਹ ਨਾ ਮੈਂ ਮੋਟਾ ਮੋਟਾ ਕਰਕੇ ਚੀਰ ਲਿਆ।
ਫਿਰ ਮੇਰੀ ਭਾਬੀ ਹੱਥ ਲੱਗੇ ਸਾਗ ਨੂੰ ਆਈਓ ਥੋੜੀ।
ਹਾਂ।
ਹਾਂ। ਭਾਬੀ ਨੇ ਬਣਾਇਆ ਹੈ ਸਾਗ, ਪਤਲਾ ਨਾ ਹੋਵੇ ਕੋਈ ਨਾ।
ਉਹ ਵੀਡੀਓ
ਵਿੱਚੇ ਪਾ ਦੇਣੀ ਡੰਡਾ,
<laughs>
ਡੰਡਾ ਚਲਾਉਣਾ ਤੇਰੇ ਕੋਲ ਪੂਰਾ ਵੀ ਐਂ ਬੋਲਦੀ ਆ।
ਜਿਹੜੀ ਗੱਲ ਹੁੰਦੀ ਆ, ਉਹ ਰੁਕਦੀ ਨਹੀਂ ਹੁੰਦੀ, ਉਹ ਆਈ ਹੋ ਜਾਂਦੀ ਹੈ।
ਆਹੋ।
ਹਾਏ, ਸਾਗ ਪੈ ਗਿਆ ਮੇਰੇ ਹੱਥ ਪਾ।
ਤੇ ਤਾਂ ਮੇਰੇ ਵੀ ਪਾਤਾ ਛਿੱਟਾ।
ਇੱਧਰ ਲੋਕੀ ਪਿਆਜ਼ ਕੱਟਦੇ ਰਹਿੰਦੇ ਆ, ਅਸੀਂ ਤੂੰ ਇੱਧਰ।
ਥੱਕ ਗਈ।
ਆ ਦੇ ਛਿੱਟੇ ਪਾਉਂਦੀ ਆ।
ਆਵਾਂ?
ਨਹੀਂ ਨਹੀਂ।
ਛਿੱਟੇ ਘੱਟ ਪਾ ਕੁੜੀਏ, ਹੌਲੀ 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 ਹੌਲੀ। ਸਾਗ ਨੂੰ ਪਿਆਰ ਨਾਲ ਘੋਟੀ ਦਾ ਹੁੰਦਾ, ਛਿੱਟੇ
ਤੁਹਾਡਾ ਪਤੀਲਾ ਹੀ
ਤਾਂ ਹੀ ਤਾਂ ਮੈਂ ਕਿਹਾ।
ਪਾ ਕੇ।
ਛੋਟਾ ਭਾਬੀ ਜੀ।
ਤਾਂ ਹੀ ਤਾਂ ਮੈਂ ਕਿਹਾ।
ਹੁਣ ਦੇਗਾ ਚੱਕ ਕੇ ਲਿਆਵਾਂ ਉਦੋਂ।
ਸਾਡੇ ਵਾਲਾ ਪਤੀਲਾ ਦੇਖਿਓ ਤੁਸੀਂ।
ਹੁਣ ਲਿਆਉਣਾ ਤਾਂ ਦਸਾਂ ਤੇ ਫਿਰ ਆਉਂਦੀ ਆਉਂਦੀ ਨੇ।
ਮੈਂ ਤਾਂ ਸਾਗ ਹੀ ਲਿਆਉਣੇ ਸੀ, ਪਤੀਲੇ ਛੱਡੋ ਤੁਸੀਂ।
ਵੀ ਪਤਾ ਕਿਆ ਹੈ, ਟੱਬਰ ਦੀ ਗੱਲ ਹੋ ਜਾਂਦੀ ਆ, ਹੁਣ ਅਸੀਂ ਹੈ ਤਾਂ ਦੋ ਹੀ ਆ, ਦੋ ਤਾਂ ਜਾਣੇ ਆ।
ਪਰ ਹਾਂ, ਤੁਸੀਂ ਦੋ ਜਣੇ ਆ ਨਾ ਜੀ। ਪਰ ਅਸੀਂ ਵੀ ਇਸ ਵਾਰ ਥੋੜਾ ਹੀ ਬਣਾ।
ਆ ਵੀ ਮੈਂ ਜਦ ਲੈਣ ਗਈ ਤੀ ਕਰਾਲੀ ਤੇ, ਇਹ ਤੇ ਛੋਟਾ ਲੈਣ ਲੱਗੀ ਤੀ, ਭਾਈ ਕਹਿੰਦਾ ਤੁਸੀਂ ਆਹ ਲੈ ਜਾਓ, 100 150 ਰੁਪਇਆ ਹੋਰ ਪਾ ਕੇ।
ਤਾਂ ਉਹਨਾਂ ਦਾ ਵੀ ਸ਼ਾਇਦ ਇੰਨਾ ਕੁ ਹੋਵੇ।
ਆ ਉਧਰ ਵਾਲਾ ਵੀ ਇਹੀ ਹੈ।
ਸਾਫ ਸਾਫ ਰੱਖੋ ਪਤੀਲੇ ਨੂੰ। ਚਲੋ ਜੀ, ਆਪਣਾ ਸਾਗ ਤਿਆਰ ਹੋ ਗਿਆ ਜੀ, ਰੈਡੀ ਸ਼ੈਡੀ।
ਤੜਕਾ ਮੈਂ ਲਗਾ ਭਾਬੀ ਜੀ ਬੜੀਆ ਜਿਹਾ।
ਬੜੀਆ ਜਿਹਾ।
ਬੜੀਆ ਜਿਹਾ ਨਹੀਂ, ਵਧੀਆ ਜਿਹਾ। ਅਸੀਂ ਬਈ ਬੜੀਆਂ ਨਹੀਂ ਪਾਉਂਦੇ ਸਾਗ 'ਚ।
ਏ ਚੁੱਪ ਕਰ ਜਾ।
ਹਾਂ, ਆ ਜਾ ਤੜਕਾ ਲਾ।
ਅਸੀਂ ਵਧੀਆ ਸਾਗ ਬਣਾਉਣਾ, ਨਹੀਂ ਕਿ ਬੜੀਆਂ ਵਾਲਾ।
ਅੱਜ ਤਾਂ ਅੱਜ ਨਵਾਂ ਫੈਸ਼ਨ ਸ਼ੋ ਬਣਾਉਂਗੇ ਬੜੀਆਂ ਵਾਲਾ।
ਮੌਸਮ ਫੇਰ ਖਰਾਬ ਹੋ ਗਿਆ ਨਾ।
ਹੂੰ।
ਲੱਗਦਾ ਮੀਂਹ ਆਊਗਾ ਲੱਗਦਾ।
ਮੀਂਹ ਦੱਸਿਆ ਵੱਜ ਗਾ।
ਉਹ ਦੇਖੋ, ਮੁੰਡੇ ਉੱਪਰ ਪਤੰਗ ਉਡਾ ਰਹੇ ਨੇ।
ਤੂੰ ਵੀ ਉਡਾਉਣਾ?
ਜੀ ਕਰਦਾ। ਹਵਾ ਚੱਲਣ ਲੱਗ ਗਈ।
ਇਹ ਸਾਡਾ ਮਸ਼ੀਨੀ ਸਾਗ ਹੱਥਾਂ ਵਾਲਾ।
ਹੱਥਾਂ ਵਾਲਾ ਮਸ਼ੀਨੀ ਸਾਗ।
ਮਸ਼ੀਨ ਵਾਲਾ ਜ਼ਿਆਦਾ ਨਾ ਪਤਲਾ ਹੋ ਜਾਂਦਾ ਹੈ।
ਉਹ ਵਧੀਆ ਵੀ ਨੀ ਲੱਗਦਾ।
ਉਹ ਤਾਂ ਮਲਾਈ ਜੀ ਹੋ ਜਾਂਦੀ ਹੈ।
ਲੋਕ ਸ਼ਹਿਰਾਂ ਵਾਲਾ ਤਾਂ ਕੁੱਕਰ ਵਿੱਚ ਸੀਟੀ ਮਰਾ ਦਿੰਦਾ। ਕੁੱਕਰ ਦੀ ਆਈ ਉਹਦੇ ਕਹਿੰਦੇ ਕੁੱਕਰ ਵਿੱਚ ਸੀਟੀ ਮਰਵਾ ਲਾ।
ਹਾਂ ਹਾਂ, ਨਾ ਕੁੱਕਰ ਵਾਲੇ ਵੀ ਵੈਸੇ ਵਧੀਆ ਬਣਦਾ, ਮੈਂ ਕੁੱਕਰ 'ਚ ਬਣਾਉਂਦੀ ਹੁੰਦੀ ਸੀ ਪਿਛਲੇ ਸਾਲ।
ਸਾਡੇ ਪਿੰਡ ਆਂਟੀ ਸੀ, ਉਹਦੀ ਡੈਥ ਹੋ ਗਈ। ਉਹ ਵਿੱਚ ਵਾਲੀ ਕਿਲੋ ਗੋਭੀ ਸਰੋਂ ਪਤਾ ਨਹੀਂ ਕਿਆ ਕਿਆ ਪਾਈ।
ਮੈਂ ਲੱਗੀ ਬੈਠਣ ਮੋਟਰਸਾਈਕਲ ਪਰ।
ਅੱਕੀ ਆ ਜਾ, ਆ ਜਾ।
ਆ ਗਈ। ਪਕੜ। ਦੇ ਦੋ ਭਾਬੀ।
ਆ ਗਿਆ ਛੋਟੇ ਮੇਮ ਸਾਹਿਬ।
ਲੈ ਘੋਟ ਦੋ, ਮੈਨੂੰ ਮਿਲ ਗਈ ਰਿਲੀਫ ਸਾਗ ਘੋਟਣ ਨੂੰ। ਅੱਜ ਸਾਗ ਘੋਟਤਾ ਹੀ ਨਣਦਾਂ ਨੇ।
ਸਾਡੇ ਹੁੰਦੇ ਤਾਂ ਚੁੱਲ੍ਹੇ ਕੋਲ ਨੇੜੇ ਨਾ ਆਉਣ ਦਵਾਂ ਤੁਹਾਨੂੰ।
ਰੋਟੀਆਂ ਵੀ ਅੱਜ ਤੁਸੀਂ ਬਣਾਉਣੀਆਂ।
ਬਣਾ ਦੂੰਗੀ, ਪਰ ਮੈਂ ਪੋਲੀਥੀਨ ਤੇ ਬਣਾਉਂਦੀ ਆ ਮੱਕੀ ਦੀ।
ਕਿਹੜੀਆਂ? ਨਾ, ਮੈਨੂੰ ਹੱਥਾਂ ਵਾਲੀਆਂ ਪਸੰਦ ਆ।
ਉਹ ਪਾ ਦੋ।
ਮੈਂ ਤਾਂ ਪੋਲੀਥੀਨ ਨਾਲ ਹੀ ਬਣਾਉਂਦੀ। ਅੱਕੀ ਮੇਰਾ ਹੈਂਕੀ ਫੜਾਈ।
ਵੈਸੇ ਚਿੱਟਾ ਚਿੱਟਾ ਇਹ ਜ਼ਿਆਦਾ ਵਧੀਆ ਨੀ ਲੱਗਦਾ।
ਹਜੇ ਸੋਹਣਾ ਲੱਗਦਾ ਮੈਨੂੰ, ਚਿੱਟਾ ਜਿਹਾ ਨਹੀਂ ਵਧੀਆ ਲੱਗਦਾ।
ਇਹ ਮੋਟੀ ਹੈਂਕੀ ਫੜਾਈ ਮੇਰੇ ਪਿੱਛੇ ਤੇ।
ਹੂੰ।
ਥੋੜਾ ਜਿਹਾ ਹੋਰ ਪੈ ਸਕਦਾ ਹਨਾ, ਜ਼ਿਆਦਾ ਹਰਾ ਹੈ।
ਹੂੰ।
ਚਲੋ ਬਣਾ ਲਓ, ਸਾਗ ਬਣ ਗਿਆ। ਹਾਏ, ਸਾਗ ਪਾਏ ਦਵਾਂ ਸਾਰਾ।
ਲਵੋ ਠੰਡ ਦੇ ਨਜ਼ਾਰੇ, ਠੰਡੀ ਠੰਡੀ ਹਵਾ।
ਚੱਲ ਤੇ ਕਰ ਦੇ। ਦੂਜੇ ਤਰ੍ਹਾਂ ਬਣਾ, ਐ ਟੇਢੀ ਹੋ ਜਾਂਦੀ ਆ ਵੀਡੀਓ।
ਆਏ।
ਹਾਂ, ਸਾਗ ਨੇ ਲਾਤੇ ਭਾਗ।
ਸਾਗ ਨੇ ਲਾਤੇ ਭਾਗ।
ਇਹ ਹਾਂ ਭਾਬੀ, ਇੰਸਟਾਗ੍ਰਾਮ ਚਲਾਉਂਦੇ ਤੁਸੀਂ? ਇੰਸਟਾਗ੍ਰਾਮ ਚਲਾਉਂਦੇ ਆ?
ਮੈਂ ਇੰਸਟਾ ਵੀ ਚਲਾਉਂਦੀ ਆ, ਫੇਸਬੁੱਕ ਵੀ
ਨਹੀਂ।
ਆਈਡੀ ਕਿਆ ਹੈ ਤੁਹਾਡੀ?
ਚਲਾਉਂਦੀ ਆ, YouTube ਵੀ ਚਲਾਉਂਦੀ ਆ, WhatsApp ਵੀ ਚਲਾਉਂਦੀ ਆ, ਘਰ ਵੀ ਚਲਾਉਂਦੀ ਆ, ਡੰਡਾ ਵੀ ਚਲਾਉਂਦੀ ਆ।
ਡੰਡਾ ਵੀ ਚਲਾ।
ਹੋਰ ਦੱਸ ਤੂੰ ਕਿਆ ਕਿਆ ਚਲਵਾਉਣਾ ਹੈ?
ਕਿਆ ਆਈਡੀ ਤੁਹਾਡੀ? ਮੈਂ ਤਾਂ ਇੰਸਟਾਗ੍ਰਾਮ ਦੀ ਆਈਡੀ ਲੈਣੀ ਤੁਹਾਡੀ।
ਇੰਸਟਾਗ੍ਰਾਮ ਦੀ।
ਆਈਡੀ ਕਿਆ ਹੈ?
nimrat.
ਇੰਸਟਾਗ੍ਰਾਮ ਦੀ ਹੈ ਮੇਰੀ ਜਸਪ੍ਰੀਤ ਕੌਰ।
ਫਿਰ ਮੈਨੂੰ ਰਿਕੁਐਸਟ ਕਰਦਾ, ਮੈਨੂੰ ਭੇਜ ਦੇ।
ਜਸਪ੍ਰੀਤ ਕੌਰ। ਫੇਸਬੁੱਕ ਦੀ।
ਮੈਨੂੰ ਕਿਆ ਪਤਾ ਤੁਹਾਡੀ ਆਈਡੀ ਕਿਹੜੀ ਹੈ।
ਫੇਸਬੁੱਕ ਦੀ।
ਮੇਰੀ ਦੀਪ 1245 ਦੀਪ@1245 ਹੈ।
ਚੱਲਦੀ ਛੱਡੀ ਹੋਈ ਹੈ।
ਨਹੀਂ, ਮੇਰੀ ਪ੍ਰਾਈਵੇਟ ਅਕਾਊਂਟ।
ਅੱਛਾ,
ਕੋਈ ਨਾ, ਮੈਂ ਚੱਕ ਲੂੰਗੀ ਜਾ ਕੇ, ਤੁਸੀਂ ਉਹ ਤਾਂ ਕਰੋ, ਮੈਂ ਇੱਧਰ ਤਾਂ ਕਰ ਦੇਣੀ ਆਪੇ।
ਠੀਕ।
ਫੇਸਬੁੱਕ ਦੀ ਆਈਡੀ ਹੈ ਤੁਹਾਡੀ?
ਫੇਸਬੁੱਕ ਦੀ ਹੈ, ਜਸਪ੍ਰੀਤ ਕੌਰ ਤੇ ਬਣੀ ਹੋਈ ਹੈ।
ਦੇਖੋ ਜੀ, ਸਾਡਾ ਸਾਗ ਹੋ ਗਿਆ ਮਲਾਈ ਵਰਗਾ।
ਦਿਖਾਏ ਦੁਬਾਰੇ।
ਦਿਖਾਓ ਸਾਗ, ਦੇਖੋ ਜੀ।
ਸਾਗ ਦਿਖਾ ਕੁੜੀਆਂ ਨੇ ਸਾਗ ਘੋਟ, ਸਾਗ ਨਾਲ ਤੇ ਜ਼ਿਆਦਾ ਹਵਾ ਨਾਲ ਤੇ ਜ਼ਿਆਦਾ ਧੂੰਆਂ ਚੱਲ ਰਿਹਾ।
ਸਾਗ ਹੋ ਗਿਆ ਮਲਾਈ ਵਰਗਾ। ਹੋਰ।
ਸਾਡਾ ਤਾਂ ਰੋ ਰੋ ਕੇ ਹੋ ਗਿਆ ਬੁਰਾ ਹਾਲ।
ਚਲੋ।
ਇਹ ਚੁੱਲ੍ਹੇ 'ਤੇ ਪੈਰ ਨਹੀਂ ਧਰੀ ਦਾ ਪਾਗਲ। ਭਾਬੀ ਜੀ, ਗੁਰੀ ਨਾ ਮੇਰੇ ਪਤੰਗ ਕੱਟ ਗਿਆ। ਗੁਰੀ ਘਰ ਵਾਲੀ ਦੇ ਪਿੱਛੇ ਨੂੰ ਮੁੜੇ ਪਤੰਗ। ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਗੁਰੀ ਕਦ ਮੁੜ ਗਿਆ।
ਆਹ ਕਿੱਦਾਂ ਚੱਲਦਾ ਘੋਟਣਾ? ਸਿੱਧਾ ਚਲਾ।
ਤੂੰ ਭਾਬੀ ਕੋਲ ਰਹਿ 2-4 ਦਿਨ, ਤੈਨੂੰ ਸਾਰੇ ਕੰਮ ਸਿਖਾ ਦੂੰਗੀ, ਜੱਟ ਟਲਦੀ ਰਹਿੰਦੀ ਘਰ।
ਡੰਡੇ ਮਾਰ ਮਾਰ ਹੱਥਾਂ ਪਰ। ਇਹਨੇ ਭੱਜ ਜਾਣਾ ਭਾਬੀ ਕੋਲ ਤੇ ਦੂਏ ਦਿਨ ਵੀ ਭਾਬੀ ਤੰਗ ਕਰਦੀ, ਮੈਨੂੰ ਕੰਮ ਸਿਖਾਉਂਦੀ ਹੈ। ਵੀ ਸਾਰਨੇ ਦਿਖੂਗੀ ਦੂਏ ਦਿਨ।
ਪੁੱਠੀ ਪੁੱਠੀ ਚੱਕੀ।
ਐਦਾਂ ਹੋਈ। ਬੂਆ ਕਿੱਧਰ ਗਈ?
ਉੱਧਰ।
ਉਧਰ।
ਨਾ ਬੂਆ ਤਾਂ ਸਾਰਨੇ ਟਿਕਦੀ, ਨਾ ਬੂਆ ਇੱਥੇ ਟਿਕਦੀ।
ਬੂਆ ਤਾਂ ਚੱਲਦਾ ਫਿਰਦਾ ਯੰਤਰ।
ਅੱਡੇ ਨਹੀਂ ਟਿਕਦੀ ਹੈਗੀ ਬੂਆ ਦੀ।
ਯੰਤਰ ਹੀ ਆ ਉਹ, ਯੰਤਰ।
ਉਹਦੇ ਟਾਇਰ ਵਾਲੇ ਪੈਰ ਲੱਗੇ ਹੋਏ ਆ।
ਹਾਂ।
ਬੂਆ ਦੇਖ, ਭਾਬੀ ਦੇਖ ਲਾ, ਉਹਨੇ ਸ਼ਾਮ ਨੂੰ ਫੇਰ ਚਲੇ ਜਾਣਾ ਪਿੰਡ ਮਾ ਗੇੜਾ ਕੱਢਣ।
ਬਾਈ ਵਧੀਆ।
ਉਧਰ ਸਵੇਰ ਨੂੰ, ਦੁਪਹਿਰ।
ਪਾਸ ਹੋ ਜਾਂਦਾ, ਵਧੀਆ ਹੈ।
ਮੈਂ ਇੱਥੇ ਇਕੱਲੀ ਰਹਿ ਜਾਂਦੀ ਘਰਾਂ।
ਤਾਂ ਹੀ ਨਹੀਂ ਹੈਗਾ।
ਇਹ ਦੁਕਾਨ ਪਾ ਲੰਘ ਜਾਂਦੀ ਆ।
ਨਹੀਂ, ਇੰਨੀ ਉਮਰ 'ਚ ਬੰਦਾ ਬੈਠ ਜਾਂਦਾ ਛੇਤੀ, ਜੇ ਤੁਰਦਾ ਫਿਰਦਾ।
ਦੁਪਹਿਰ ਨੂੰ ਸੋ ਜਾਂਦੀ ਹੈ ਬੀਬੀ, ਸ਼ਾਮ ਨੂੰ ਲੰਘ ਜਾਂਦੀ ਹੈ, ਮੈਂ ਰਹਿ ਜਾਂਦੀ ਇਕੱਲੀ ਘਰਾਂ, ਮੇਰਾ ਜਮਾ ਨਹੀਂ ਜੀ ਲੱਗਦਾ।
ਬੀਬੀ ਪ੍ਰਕਾਸ਼ ਕੌਰ ਘੁੰਮਣ ਤੇ ਚਲੀ ਜਾਂਦੀ ਹੈ।
ਮੈਂ ਇਕੱਲੀ ਰਹਿ ਜਾਂਦੀ ਆ।
ਪੈ ਜਾਂਦੀ ਜਾ ਕੇ।
ਮੈਂ ਕਦੇ ਗਲੀ ਮਾ ਗੇੜਾ, ਕਦੇ ਕੋਠੇ ਮਾ ਗੇੜਾ।
ਫੇਮਸ ਅਗਲੀ।
ਪ੍ਰਗਾਸੋ।
ਬੀਬੀ ਪ੍ਰਕਾਸ਼ ਕੌਰ।
ਗ੍ਰੈਂਡ ਮਦਰ ਉਹਦੇ ਨਾ ਵਰਡ ਮੀਨਿੰਗ ਉਹਦੇ।
ਗ੍ਰੈਂਡ ਮਦਰ।
ਇਹ ਨਹੀਂ, ਵਰਡ ਮੀਨਿੰਗ ਉਹਦੇ ਗ੍ਰੈਂਡ ਮਦਰ ਪ੍ਰਗਾਸੋ ਬੂਗਾ।
ਲੈ ਮੈਂ ਕਰਾਂ, ਥੋੜਾ ਜਿਹਾ ਰਹਿ ਗਿਆ।
ਦੇ ਦੇ ਭਾਬੀ ਨੂੰ ਕਸਰ ਕੱਢਣ ਦੇ।
ਤੁਸੀਂ ਇੰਨੀ ਹੈਲਪ ਕਰਤੀ ਆ ਮੇਰੀ ਅੱਜ।
ਆ ਦੇਖੋ ਸਾਡੀ ਫ੍ਰੀ ਦੀ ਮਸ਼ੀਨ।
ਮਿਲ ਗਿਆ ਮੈਨੂੰ ਅੱਜ।
ਸਾਗ ਘੋਟਣ ਲਈ ਸੰਪਰਕ ਕਰੋ।
ਸੰਪਰਕ।
ਪਰ ਇਹ ਮੈਗੀ ਹੈ।
ਮੈਗੀ।
ਮਹਿੰਗੀ।
nimrat ਉੱਥੇ ਖੜੀ।
ਨੀਨੂ ਆ ਗਈ।
ਕੰਮ ਹੋ ਗਿਆ ਤਾਂ।
ਸਾਡੀ ਰੋਣੀ ਕਰਾਉਣੀ ਸੂਰਤ ਆ ਗਈ। ਆਇਆ ਆਇਆ, ਆਏ ਹਾਏ ਆਏ ਹਾਏ।
ਓ ਉੱਠ ਗਿਆ ਪੁੱਤ। ਹਾਂ, ਖੜ ਜਾ। ਹਾਂਜੀ, ਆਪਾਂ ਹੁਣ ਲੱਗੇ ਹਾਂ ਜੀ ਸਾਗ ਨੂੰ ਤੜਕਾ ਲਾਉਣ। ਤੇਲ ਆਪਾਂ ਨੇ ਗਰਮ ਕਰ ਲਿਆ ਜੀ। ਤੇ ਲਸਣ ਹੈ, ਪਿਆਜ਼, ਆਦਾ, ਹਰੀ ਮਿਰਚ ਤੇ ਟਮਾਟਰ ਦਾ ਤੜਕਾ ਲਾਵਾਂਗੇ ਜੀ ਆਪਾਂ।
ਮਨ ਜੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਹੋ ਗਿਆ ਜੀ ਪੂਰਾ। ਫੇਰ ਬਣਾਉਂਦੇ ਆਪਾਂ ਮੱਕੀ ਦੀ ਰੋਟੀ। ਹਾਂ, क्या ਕਰਤਾ?
ਕੈਮਰਾਮੈਨ ਬਦਲਤਾ।
ਕੈਮਰਾਮੈਨ ਫਿਰ ਟਿਊਸ਼ਨ ਗਿਆ ਬਤਾ। ਸਾਡਾ ਜੀ ਪੁਰਾਣਾ ਕੈਮਰਾਮੈਨ ਜੀ ਰੁੱਸ ਗਿਆ, ਕਹਿੰਦੇ ਜੀ ਤੁਸੀਂ ਨਵਾਂ ਕੈਮਰਾਮੈਨ ਲਾ ਲਿਆ ਅੱਜ। ਚਲੋ ਜੀ, ਹੁਣ ਬਣਾਉਂਦੇ ਹਾਂ ਜੀ ਵੀਡੀਓ ਹੋਰ ਥੋੜ੍ਹੀ ਜਿਹੀ ਆਪਾਂ। ਤੜਕੇ ਦੀ ਵੀਡੀਓ ਬਣਾ ਰਹੇ ਹਾਂ ਜੀ ਆਪਾਂ। ਸਿੱਧਾ ਰੱਖਣਾ। ਆਹੋ।
ਅਸੀਂ 2 ਦਿਨ ਦੇ ਮਹਿਮਾਨ ਆ, ਚਲੇ ਜਾਣਾ ਆਪਣੇ ਆਪਣੇ ਘਰ।
ਹੁਣੇ ਨਾ ਭੇਜਦੀ।
ਸਾਡੇ ਛੁੱਟੀਆਂ ਵੱਧ ਗਈਆਂ 15 ਦਿਨ ਤੱਕ।
ਹੋਰ ਤੁਹਾਡੇ ਵਿਆਹ ਚ
ਲੱਗਣੇ ਪਰਸੋਂ ਸਕੂਲ।
ਸਰਕਾਰੀ ਵਾਲਿਆਂ ਨੇ ਵਧੀਆ ਹਨਾ?
ਨਹੀਂ, ਹਲੇ ਕਹਿੰਦੇ ਆ।
ਨੈਸ਼ਨਲ ਪਬਲਿਕ ਦੀਆਂ ਵੀ ਬਣ
ਵੈਸੇ ਸਾਡੇ
ਤੜਕਾ ਲਾਤਾ ਜੀ ਆਪਾਂ ਨੇ। ਹੁਣ ਆਪਾਂ ਬਣਾਵਾਂਗੇ ਹੁਣ ਮੱਕੀ ਦੀ ਰੋਟੀ ਨਾਲ ਤੇ ਫਿਰ ਆਪਾਂ ਟੇਸਟ ਕਰਕੇ ਦੇਖਦੇ ਹਾਂ।
ਖੜ ਜਾ, ਖੜ ਜਾ, ਚੱਲਦੇ ਚੱਲਦੇ, ਸਾਹ ਰੱਖ। ਆ ਦੇਖੋ, ਕਿੱਥੇ ਜਾਣਾ nimrat?
ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਧੁੰਦ ਹੋ ਗਈ ਬਹੁਤ ਅੱਜ।
ਧੁੰਦ ਪੈਣ ਲੱਗ ਗਈ ਨਾ ਅੱਜ ਫੇਰ।
8:30 ਵਜੇ ਤੋਂ ਬਾਅਦ ਹੁੰਦੀ ਆ।
ਸ਼ੁਕਰ ਸਾਗ ਬਣ ਗਿਆ ਅੱਜ।
ਹਾਂ, ਠੰਡ ਕਰਕੇ। ਹਾਂਜੀ, ਚੱਲ ਉੱਪਰ ਆ ਜਾ, ਆ ਜਾ।
ਇਹਨੇ ਪਾਣੀ ਲੈਣਾ।
ਪਹਾੜ ਨਿਆਣੇ ਦੀ ਬੋਲੀ ਕਿਹੜਾ ਸਮਝ ਆਉਂਦੀ ਆ।
ਮਾਮਾ, ਮਾਮਾ, ਮਾਮਾ ਕਰਦੀ ਹੈ।
ਦੰਨੀ, ਦੰਨੀ, ਦੰਨੀ। ਸਾਡੀ nimrat ਨੂੰ ਇੰਨੀ ਠੰਡ ਵਿੱਚ ਵੀ
ਨਹੀਂ, ਦੂਆ ਦੇ ਦੇ, ਵਾਟਰ ਕੂਲਰ।
ਹਾਂ, ਹਾਂ, ਦੰਨੇ, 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 ਦੰਨੇ। ਸਾਡੇ ਨਿਆਣੇ ਨੂੰ ਇੰਨੀ ਠੰਡ ਵਿੱਚ ਵੀ ਪਿਆਸ ਲੱਗਦੀ ਆ।
ਪੀ ਲਓ।
ਤਾਂ ਹੀ ਅੰਦਰ ਨੂੰ ਉਂਗਲੀ ਫੜ ਕੇ ਲੈ ਕੇ ਜਾਂਦੀ ਸੀ ਮੈਨੂੰ। ਮੈਨੂੰ ਨਹੀਂ ਸਮਝ ਆਈ।
ਚਲੋ ਜੀ, ਹੁਣ ਬਣਾਉਂਦੇ ਜੀ ਆਪਾਂ ਮੱਕੀ ਦੀ ਰੋਟੀ, ਫੇਰ ਖਾਂਦੇ ਜੀ ਰਲ ਮਿਲ ਕੇ ਸਾਰੇ। ਲੋ ਜੀ, ਆਪਾਂ ਲੱਗ ਗਏ ਜੀ ਮੱਕੀ ਦੀ ਰੋਟੀ ਬਣਾਉਣ ਹੁਣ, ਤੇ ਫਿਰ ਸਾਗ ਟੇਸਟ ਕਰਕੇ ਦੇਖਾਂਗੇ।
ਕਿਵੇਂ ਬਣਾ ਲੈਂਦੇ ਭਾਬੀ ਤੁਸੀਂ ਆਹ ਇੱਕਣੇ ਗੋਲ ਗੋਲ? ਮੈਂ ਤਾਂ ਪੋਲੀਥੀਨ, ਮੈਂ ਤਾਂ ਗੋਲ ਗੋਲ।
ਮੈਨੂੰ ਉਦਾਂ ਨਹੀਂ ਆਉਂਦੀਆਂ ਬਣਾਉਣੀਆਂ।
ਬੀਬੀ ਕਹਿੰਦੀ ਦੱਸ ਦੇ ਲੋਕਾਂ ਨੂੰ ਵੀ ਬਣਾਉਂਦੀ ਆ ਇਹਦੀ ਕੁੜੀ ਰੋਟੀਆਂ।
ਕੁੜੀ ਰੋਟੀਆਂ ਬਣਾਉਂਦੀ ਆ। ਮੈਨੂੰ ਦੂਏ ਤਰ੍ਹਾਂ ਨਹੀਂ ਆਉਂਦੀਆਂ ਪਕਾਉਣੀਆਂ, ਮੈਂ ਨਹੀਂ ਬਣਾ ਸਕਦੀ।
ਲਓ ਜੀ, ਪਾਤੀ ਮੱਕੀ ਦੀ ਰੋਟੀ।
ਰੋਟੀ ਬਣ ਕੇ ਹੋ ਗਈ ਜੀ ਤਿਆਰ ਆਪਣੀ।
ਆ ਦੇਖੋ, ਸਾਡੇ ਭਾਂਡੇ ਵੀ ਆ ਗਏ। ਹੁਣ ਦੇਖ ਰਹੇ ਸੀ ਸਾਗ ਖਾ ਕੇ, ਟੇਸਟ ਕਰਕੇ। ਬਸ ਬਸ ਬਸ।
ਹੋਰ ਪਾ ਦਵਾਂ?
ਬਸ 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 ਬਸ।
ਰੋਟੀ ਆਪਣੀ ਖਾ ਲਓ।
ਅਸੀਂ ਬਾਅਦ 'ਚ।
ਹਲੇ ਟੇਸਟ ਕਰਨਾ ਹੈ।
ਫੇਰ ਨਾ
ਬਸ।
ਟੇਸਟ ਕਰਨਗੀਆਂ ਕੁੜੀਆਂ ਜੀ ਰੋਟੀ।
ਭਾਬੀ ਦੀ ਗਰਮਾ ਗਰਮ ਮੱਕੀ ਦੀ
ਭਾਬੀ ਦੇ ਹੱਥ ਦੀ ਮੱਕੀ ਦੀ ਰੋਟੀ ਗਰਮਾ ਗਰਮ।
ਤੂੰ ਸਵਾਦ ਹੀ ਕੱਢ ਦੇ ਖਰਾ।
ਖਾ ਕੇ ਦੇਖੋ, ਟੇਸਟ ਕਰਕੇ ਦੇਖੋ।
ਆ ਗਏ, ਆ ਗਏ, 2 ਮਿੰਟ ਸਾਹ ਰੱਖ।
ਰੋਟੀ ਜੀ।
ਉਹ ਕੁੜੀ ਤੋਂ ਇੰਤਜ਼ਾਰ ਨਹੀਂ, ਇੰਨਾ ਟੇਸਟੀ ਸਾਗ ਬਣਿਆ ਨਾ, ਇੰਨਾ ਟੇਸਟੀ। ਖੜ ਜਾ ਮੋਟੀ। ਆ ਦੇਖੋ ਇੱਧਰ ਤੇ ਸਾਹ ਨਹੀਂ ਰੱਖ ਹੁੰਦਾ ਹੈਗਾ, ਕਹਿੰਦੀ ਟੇਸਟੀ ਬਹੁਤ ਬਣਿਆ ਸਾਗ।
ਹਲੇ ਤਾਂ ਮੈਂ ਟੇਸਟ ਵੀ ਨਹੀਂ ਕਰਿਆ।